ਇਸ ਵਕਤ ਦੀ ਬਹੁਤ ਹੀ ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਬੇਕਾਬੂ scorpio ਗੱਡੀ ਵੱਲੋਂ ਇੱਕ 22 ਤੋਂ 25 ਸਾਲਾਂ ਨੌਜਵਾਨ ਨੂੰ ਕੁਚਲ ਕੇ ਰੱਖ ਦਿੱਤਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਤਸਵੀਰਾਂ ਤੁਹਾਨੂੰ ਮੋਗਾ ਜ਼ਿਲ੍ਹੇ ਦੇ ਪਿੰਡ dhalleke ਦੀਆਂ ਦਿਖਾ ਰਹੇ ਹਾਂ। dhalleke ਪਿੰਡ ਦੇ ਵਿੱਚ ਇਹ ਨੌਜਵਾਨ ਆਪਣੇ ਘਰ ਤੋਂ ਕੋਈ ਜ਼ਰੂਰੀ ਸਮਾਨ ਲੈਣ ਦੇ ਲਈ ਰਾਤ ਨੂੰ 10 ਵਜੇ ਦੇ ਕਰੀਬ ਕਰਿਆਨੇ ਦੀ ਦੁਕਾਨ ਤੇ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇੱਕ scorpio ਗੱਡੀ ਆਉਂਦੀ ਹੈ ਜਿਸ ਦੇ ਵਿੱਚ 4 ਤੋਂ 5 ਲੋਕ ਸਵਾਰ ਸਨ ਤੇ ਉਹ ਗੱਡੀ ਬੇਕਾਬੂ ਹੋ ਜਾਂਦੀ ਹੈ। ਬੇਕਾਬੂ ਹੋਣ ਤੋਂ ਬਾਅਦ ਇਸ ਨੌਜਵਾਨ ਨੂੰ ਕੁਚਲ ਕੇ ਰੱਖ ਦਿੰਦੀ ਹੈ ਤੇ ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਹ ਨੌਜਵਾਨ ਪਿੰਡ ਧੱਲੇਕਿਆਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਤੇ ਜਿਸ ਦੀ ਉਮਰ ਲਗਭਗ 22 ਤੋਂ 25 ਸਾਲ ਹੈ ਤੇ ਇਸ ਦਾ ਨਾਮ sukhpreet Singh ਸੁੱਖ ਦੱਸਿਆ ਜਾ ਰਿਹਾ ਹੈ ਤੇ ਇਸ ਦਾ ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਇੱਕ ਸਾਲ ਡੇਢ ਸਾਲ ਦਾ ਬੱਚਾ ਪਿੱਛੇ ਛੱਡ ਗਿਆ ਹੈ। ਤਾਂ ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੁਲਿਸ ਆਪਣੇ ਵੱਲੋਂ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਉਂਦੀ ਹੈ ਜਾਂ ਨਹੀਂ ਲਿਆਉਂਦੀ, ਇਹ ਅਗਲੀ ਗੱਲਬਾਤ ਹੋਊਗੀ। ਪਰ ਤਸਵੀਰਾਂ ਤੁਹਾਨੂੰ ਪਿੰਡ ਧੱਲੇਕਿਆਂ ਤੋਂ, ਜੋ ਮੋਗਾ ਜ਼ਿਲ੍ਹੇ ਦਾ ਪਿੰਡ ਆ, ਉਸ ਦੀਆਂ ਦਿਖਾ ਰਹੇ ਹਾਂ, ਜਿੱਥੇ ਇੱਕ ਨੌਜਵਾਨ ਨੂੰ ਇੱਕ ਬੇਕਾਬੂ scorpio ਵੱਲੋਂ ਕੁਚਲ ਕੇ ਰੱਖ ਦਿੱਤਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਬੇਕਾਬੂ ਹੁੰਦੀ ਹੈ ਤੇ ਕੰਧ ਦੇ ਵਿੱਚ ਜਾ ਕੇ ਵੱਜਦੀ ਹੈ ਤੇ ਜੋ ਸੰਨ ਦੇ ਵਿੱਚ ਉਹ ਨੌਜਵਾਨ ਆ ਜਾਂਦਾ ਹੈ, ਜੋ ਘਰ ਤੋਂ ਕੋਈ ਜ਼ਰੂਰੀ ਸਮਾਨ ਲੈਣ ਦੇ ਲਈ ਕਰਿਆਨੇ ਦੀ ਦੁਕਾਨ ਉੱਪਰ ਆਇਆ ਸੀ ਤੇ ਉਸ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ।
ਰਾਜੂ ਬਾਈ।
ਦਾ ਬੈਡ ਦੇ ਦੇ ਇੱਕ ਪੰਜਾ।
ਰਾਜੂ ਬਾਈ।
ਅਰੇ ਉਹ ਵੀ ਦੁਬਾਰਾ।
ਉਹ ਯਾਰ ਵੰਸ਼ ਜਲਦੀ ਹੋ ਹੋਰ ਯਾਰ ਪਤਾ ਨਹੀਂ ਕੀ ਵੱਜਿਆ ਵਿੱਚ। ਨਹੀਂ ਬਾਬਾ ਟਾਈਮ ਦਾ ਡੁੱਲੀ ਜਾਂਦਾ।
ਪੀਸਾ ਦੇ ਦੀ ਪੰਜਾਂ ਦਾ, ਪੰਜਾਂ ਦਾ ਉਹ ਕਰੈਕਟਰ ਦੇ ਦੇ ਇੱਕ ਬੰਡਲ। ਬੰਡਲ ਰਹਿਣ ਦੇ, ਉਹ ਪੀਸਾ ਦੇ ਦੇ ਇੱਕ ਉਹ ਦੇ ਦੇ ਉਹ ਜਿਹੜੀ ਕੀ।
ਓਏ ਭੈਣ ਚੋਦਾ ਮਾਰਦਾ ਓਏ।
ਸੁੱਖ।
ਓਏ ਕੱਢ ਓਏ।
ਸੁੱਖ ਸੁੱਖ
ਸੌਖਾ ਸੌਖਾ ਭਰਾਵਾ, ਕੱਢੋ ਬਾਹਰ, ਮਾਰਤਾ ਪਤੰਦਰਾ।
ਆ ਕੱਢਿਓ। ਆ ਯਾਰ, ਹੱਥ ਪਾ ਯਾਰ ਤੂੰ।
ਕੱਢੋ ਓਏ ਦੋ ਦੋ ਕੀ ਪਤੰਦਰਾ, ਉਹਨਾਂ ਨੂੰ ਗੱਡੀ ਤੋਂ
ਐਂਬੂਲੈਂਸ ਨੂੰ ਫੋਨ ਕਰੋ।
ਐਂਬੂਲੈਂਸ ਮੰਗਾ, ਖਿੱਚ ਓਏ, ਉਹਦੇ ਉੱਤੇ ਡਿੱਗੂਗਾ, ਉਹਨੂੰ ਹੌਲੀ ਹੌਲੀ ਕੱਢੋ ਯਾਰ।
ਯਾਰ ਸਿਰ ਬਚਾਓ ਯਾਰ।
ਓਏ ਮਰ ਗਿਆ ਤਾਂ ਭੈਣ ਚੋਦਾ ਵੀਰੇ, ਉਹ ਭੈਣ ਦਾ ਲੋੜਿਆ ਆ ਗਿਆ ਸਾਲਾ ਗੰਦ।
ਬਾਲਟੀ ਬੂਲਟੀ ਲਿਆਓ ਇਧਰੋਂ। ਉਹ ਕੋਈ ਆਈ ਗੋਲੇ।
ਪਤੰਦਰਾ, ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਬੰਦਾ ਮਾਰਤਾ।
ਆਈ ਯਾਰ ਭਾਈ।
ਆਓ ਯਾਰ ਭੱਜ ਕੇ ਆਓ, ਪਤੰਦਰ ਨੂੰ ਗੱਡੀ ਨਹੀਂ।
ਸੌਖਾ ਨਹੀਂ।
ਹੋਰ
ਸਾਈਟਾ ਤੇ ਸੈੱਟ ਯਾਰ ਭਾਈ।
ਪੁਲਿਸ ਬੁਲਾਓ, ਪੁਲਿਸ ਵੀ ਨਾਲ।
ਪੁਲਿਸ ਨੂੰ ਬਚਾਓ।
ਓਏ ਮੇਰੀ ਕੁੜੀ ਮਾਰ ਦੇਣੀ ਸੀ ਪਤੰਦਰਾ।
ਯਾਰ ਇੱਧਰ ਨੂੰ ਸਿੱਟੋ ਯਾਰ ਬਾਹੂ।
ਫੜ ਲੋ ਯਾਰ ਭਾਈ, ਯਾਰ ਹੱਥ ਨਹੀਂ ਲਾਉਂਦੇ। ਐਂਬੂਲੈਂਸ ਨੂੰ ਲਾ ਦੇ ਫੋਨ।
ਐਂਬੂਲੈਂਸ ਨੂੰ ਲਾਓ ਕੁਛ।
ਭੈਣ ਦਾ ਲੌੜਿਆ, ਗੱਡੀ ਨਹੀਂ ਚਲਾਉਣੀ, ਦਾਰੂ ਪੀ ਕੇ ਗੱਡੀਆਂ ਚਲਾਉਣਾ ਤੂੰ।
ਆਹ, ਸੁੱਖ।
ਓ ਸੁੱਖ, ਉਹ ਦੁੱਖ ਮਾਰ ਗਿਆ ਭੈਣ ਦਾ ਲੌੜਿਆ।
ਸੁੱਖ। ਓ ਸੁੱਖ।
ਭੈਣ ਦੇ ਉਹਦੇ ਬੰਦੇ ਗੱਡੀ ਮੈਂ ਮਾਰੀ ਜਾਵਾਂ ਓਏ। ਸੁੱਖ, ਬਾਜਣ ਬਾਜਣ, ਐਂਬੂਲੈਂਸ ਮੰਗਾ।
ਸੁੱਖ। ਐਂਬੂਲੈਂਸ।
ਸੁੰਦਰਾ ਕਰ।